ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਚੜ੍ਹਦੀ ਕਲਾ 'ਚ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਅੱਜ ਦੀ ਵੀਡੀਓ ਕਰਨ ਲੱਗਿਆ ਸ਼ੇਅਰ। ਇਹ ਵੀਡੀਓ ਹੈ ਮੇਰੇ ਪੇਕਿਆਂ ਦੀ ਤੇ ਰੱਖੜੀ ਵਾਲੇ ਦਿਨ ਦੀ। ਸਵੇਰੇ ਸਵੇਰੇ ਕਿਉਂਕਿ ਬੱਚੇ ਸੋ ਰਹੇ ਸੀ ਤੇ ਰੱਖੜੀ ਅਸੀਂ ਸ਼ਾਮ ਨੂੰ ਸੈਲੀਬ੍ਰੇਟ ਕਰਨੀ ਸੀ, ਇਸ ਕਰਕੇ ਸਵੇਰੇ ਲੱਗ ਰਹੀਆਂ ਨੇ ਤੰਦੂਰੀ ਰੋਟੀਆਂ। ਤੇ ਅੱਜ ਵੱਡੀ ਭਾਬੀ ਭਤੀਜੇ ਨੂੰ ਲਵਾਉਣ ਗਈ ਸੀ ਡਰਿਪ ਤੇ ਇਸ ਕਰਕੇ ਉਹਨਾਂ ਦੀ ਡਿਊਟੀ ਸਾਂਭੀ ਹੈ ਮੈਂ। ਥੋੜ੍ਹਾ ਜਿਹਾ ਮੈਨੂੰ ਔਖਾ ਲੱਗ ਰਿਹਾ ਸੀ ਕਿਉਂਕਿ ਬਹੁਤ ਚਿਰਾਂ ਪਿੱਛੋਂ ਇਹ ਕੰਮ ਆਪਾਂ ਇੱਥੇ ਰੋਟੀਆਂ ਬਣਾਉਣ ਦਾ ਕੀਤਾ ਸੀ। ਆਲੂ ਭਰ ਕੇ ਤੇ ਤੰਦੂਰੇ ਲਾਉਣੀਆਂ ਸੀ ਰੋਟੀਆਂ, ਪਰ ਫਿਰ ਵੀ ਆਪਾਂ ਪੂਰਾ ਟਰਾਈ ਕੀਤਾ ਤੇ ਬਹੁਤ ਵਧੀਆ ਲੱਥ ਗਈਆਂ ਸੀ। ਤੇ ਲਓ ਜੀ, ਇੱਥੇ ਮੰਮੀ ਹੋਰਾਂ ਨੇ ਤੰਦੂਰ ਬਾਲ ਲਿਆ ਸੀ ਤੇ ਛੋਟੀ ਭਾਬੀ ਵੀ ਆ ਗਈ ਸੀ ਹੈਲਪ ਕਰਾਉਣ। ਤੇ ਉਸ ਤੋਂ ਬਾਅਦ ਇੱਥੇ ਪੇੜੇ ਪੂੜੇ ਕਰਕੇ ਮੈਂ ਆਲੂ ਭਰ ਭਰ ਕੇ ਦੇਈ ਜਾ ਰਹੀ ਸੀ। ਆਲੂ ਦੀ ਸਟਫਿੰਗ ਤਿਆਰ ਕੀਤੀ ਸੀ, ਨੋਰਮਲ ਨਮਕ, ਮਿਰਚ, ਥੋੜ੍ਹਾ ਜਿਹਾ ਆਮਚੂਰ ਪਾਊਡਰ ਜਾਂ ਚਾਟ ਮਸਾਲਾ ਪਾ ਲਓ ਤੁਸੀਂ, ਜੀਰਾ ਪਾ ਲਓ, ਅਜਵਾਇਨ ਪਾ ਲਓ ਜੇ ਤੁਹਾਡੇ ਬੱਚੇ ਖਾਂਦੇ ਆ, ਸਾਡੇ ਨਹੀਂ ਖਾਂਦੇ, ਅਸੀਂ ਨਹੀਂ ਪਾਈ। ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਬੱਚਿਆਂ ਨੂੰ ਦੇਖ ਕੇ ਪਾਈਆਂ ਸੀ। ਤੇ ਇਹ ਸਾਰੀ ਸਟਫਿੰਗ ਵਗੈਰਾ ਆਪਣਾ ਟੇਸਟ ਦੇ ਮੁਤਾਬਕ ਆਪਾਂ ਤਿਆਰ ਕਰ ਲਾਂਗੇ। ਤੇ ਉਸ ਤੋਂ ਬਾਅਦ ਨੋਰਮਲ ਆਟਾ ਗੁੰਨਿਆ ਸੀ। ਵੈਸੇ ਭਾਬੀ ਜਿਹੜੇ ਗਏ ਨੇ ਵੱਡੇ, ਉਹ ਇਹਦੇ 'ਚ ਮੈਦਾ ਪਾ ਕੇ ਤੇ ਬਹੁਤ ਸੋਹਣੇ ਨਾਨ ਦੇ ਤਰੀਕੇ ਨਾਲ ਬਣਾਉਂਦੇ ਹੁੰਦੇ ਨੇ ਭਰਵੇਂ ਆਲੂਆਂ ਵਾਲੇ। ਤੇ ਅਸੀਂ ਹੱਸ ਰਹੇ ਸੀ ਅੱਜ, ਅਸੀਂ ਕਿਹਾ ਵੀ ਅੱਜ ਅਸੀਂ ਬਹੁਤ ਮਿਸ ਕਰ ਰਹੇ ਹਾਂ ਭਾਬੀ ਨੂੰ, ਵੀ ਭਾਬੀ ਤੋਂ ਬਿਨਾਂ ਕੰਮ ਨਹੀਂ ਚੱਲ ਰਿਹਾ ਇੱਥੇ। ਹਾਸਾ ਮਜ਼ਾਕ ਚੱਲ ਰਿਹਾ ਸੀ। ਆਹ ਵੇਖੋ, ਮੈਂ ਕਹਿ ਰਹੀ ਸੀ, ਮੈਂ ਕਿਹਾ ਖੁਸ਼ੀ ਬਿਨਾਂ ਕੰਮ ਨਹੀਂ ਚੱਲ ਰਿਹਾ। ਤੇ ਲਓ ਜੀ, ਇੱਥੇ ਪੇੜੇ ਭਰ ਭਰ ਕੇ ਮੈਂ ਮੰਮੀ ਨੂੰ ਫੜਾਈ ਜਾ ਰਹੀ ਸੀ, ਮੰਮੀ ਰੋਟੀ ਹੋਰ ਵਧਾ ਵਧਾ ਕੇ ਤੇ ਤੰਦੂਰੇ ਲਾਈ ਜਾ ਰਹੇ ਸੀ। ਤੇ ਰੋਟੀਆਂ ਬਹੁਤ ਸੋਹਣੀਆਂ ਲੱਥੀਆਂ ਸੀ। ਤੇ ਤਕਰੀਬਨ ਜਦੋਂ ਵੀ ਹੁਣ ਮੈਂ ਜਾਂਦੀ ਹਾਂ, ਜਦੋਂ ਦਾ ਤੰਦੂਰ ਹੁਣ ਰੱਖਿਆ, ਪਹਿਲਾਂ ਨਾ ਕਾਫੀ ਟਾਈਮ ਹੋ ਗਿਆ, ਜਦੋਂ ਕੁਆਰੇ ਹੁੰਦੇ ਸੀ ਉਸ ਟਾਈਮ ਵੀ ਤੰਦੂਰ ਰੱਖਿਆ ਹੋਇਆ ਸੀ ਘਰ ਦੇ ਵਿੱਚ ਤੇ ਕਾਫੀ ਰੋਟੀਆਂ ਤੰਦੂਰੇ ਲੱਗਦੀਆਂ ਸੀ। ਉਸ ਤੋਂ ਬਾਅਦ ਵੀ ਤੰਦੂਰ ਰੱਖਿਆ ਰਿਹਾ। ਜਦੋਂ ਮੈਂ ਜਾਂਦੀ ਹੁੰਦੀ ਹਾਂ ਪੇਕੇ ਤੇ ਉੱਥੇ ਜਾ ਕੇ ਤੰਦੂਰ ਦੀ ਰੋਟੀ ਦਾ ਚਾਅ ਪੂਰਾ ਹੁੰਦਾ। ਅਸੀਂ ਪਿੰਡ 'ਚ ਰਹਿੰਦੇ ਹਾਂ, ਪਰ ਫਿਰ ਵੀ ਇੱਥੇ ਤੰਦੂਰ ਦੀ ਰੋਟੀ ਨਹੀਂ ਬਣਾ ਸਕਦੇ। ਉਹ ਸ਼ਹਿਰ 'ਚ ਰਹਿੰਦੇ ਨੇ, ਫਿਰ ਵੀ ਉਹਨਾਂ ਦਾ ਪਿੰਡਾਂ ਵਾਲਾ ਮਾਹੌਲ ਹੋ ਜਾਂਦਾ ਥੋੜ੍ਹਾ ਜਿਹਾ, ਤੇ ਉੱਥੇ ਦੇ ਇਹ ਚੀਜ਼ਾਂ ਸਾਰਾ ਕੁਛ ਖੁੱਲ੍ਹਾ ਚੱਲਦਾ। ਤੇ ਲਓ ਜੀ, ਇੱਥੇ ਫਿਰ ਤੰਦੂਰ ਦੀਆਂ ਰੋਟੀਆਂ ਆਪਾਂ ਭਰ ਭਰ ਕੇ ਮੰਮੀ ਨੂੰ ਦਿੱਤੀਆਂ, ਮੰਮੀ ਨੇ ਲਾਤੀਆਂ ਤੇ ਭਾਬੀ ਛੋਟੀ ਨੇ ਲਾਤੀਆਂ ਸੀਗੀਆਂ ਤੰਦੂਰ 'ਚੋਂ। ਤੇ ਐਵੇਂ ਕਰਦਿਆਂ ਕੁਰਦਿਆਂ ਸਾਰੀਆਂ ਰੋਟੀਆਂ ਸਾਡੀਆਂ ਪੂਰੀਆਂ ਬਣ ਚੁੱਕੀਆਂ ਸੀ। ਤੇ ਉਸ ਤੋਂ ਬਾਅਦ ਫਿਰ ਸਾਰੀਆਂ ਰੋਟੀਆਂ ਇਕੱਠੀਆਂ ਕਰ ਲਈਆਂ ਤੇ ਫਿਰ ਆਪਾਂ ਚੋਪੜਨੀਆਂ ਸੀ ਦੇਸੀ ਘਿਓ ਦੇ ਨਾਲ। ਤੇ ਫਿਰ ਲੈ ਗਏ ਸੀ ਉੱਧਰ ਪੱਖੇ ਥੱਲੇ, ਕਿਉਂਕਿ ਇੱਥੇ ਕਾਫੀ ਜ਼ਿਆਦਾ ਧੁੱਪ ਆ ਗਈ ਸੀ ਤੇ ਧੁੱਪ 'ਚ ਬੁਰਾ ਹਾਲ ਹੋ ਗਿਆ ਸੀ ਗਰਮੀ ਦੇ ਵਿੱਚ। ਤੇ ਉਸ ਤੋਂ ਬਾਅਦ ਮੰਮੀ ਨੇ ਸਾਰੀਆਂ ਰੋਟੀਆਂ ਚੋਪੜੀਆਂ ਤੇ ਫਿਰ ਸੈਟਿੰਗ ਕਰਕੇ ਰੱਖੀਆਂ ਤੇ ਕਾਫੀ ਰੜੀਆਂ ਰੜੀਆਂ ਜਾਂ ਬੜੀਆਂ ਸਵਾਦ ਜਿਹੀਆਂ ਰੋਟੀਆਂ ਲੱਥੀਆਂ ਸੀ, ਆਲੂ ਵਾਲੀਆਂ ਤੰਦੂਰੀ ਰੋਟੀਆਂ। ਤੇ ਉਸ ਤੋਂ ਬਾਅਦ ਚੋਪੜ ਕੇ ਫਿਰ ਜਸਨੂਰ ਨੂੰ ਦਿੱਤੀਆਂ। ਜਸਨੂਰ ਦੀ ਸਭ ਤੋਂ ਫੇਵਰੇਟ ਰੋਟੀ ਹੈ ਆਲੂ ਵਾਲੀ, ਉਹਨੂੰ ਚਾਹੀਦੀ ਚਾਹੀਦੀ ਹੈ। ਤੇ ਇੱਥੇ ਆਣ ਕੇ ਉਹ ਖੁਸ਼ ਹੋ ਜਾਂਦਾ ਇਹ ਵਾਲੀ ਰੋਟੀ ਖਾ ਕੇ। ਤੇ ਵੈਸੇ ਤਾਂ ਉਹ ਰੋਟੀ ਲੇਟ ਖਾਂਦਾ, ਉੱਠਦਾ ਕਿਉਂਕਿ ਲੇਟ ਹੈ, ਪਰ ਉਹ ਫਿਰ ਉੱਠਿਆ ਜਦੋਂ ਉਹਨੇ ਨਾਲ ਦੀ ਨਾਲ ਕਹਿੰਦਾ, ਪਹਿਲਾਂ ਮੈਨੂੰ ਰੋਟੀ ਹੀ ਲਿਆ ਦਿਓ, ਅੱਜ ਇਹ ਵਾਲੀ ਬਣਾਈ ਹੈ ਤਾਂ।
ਤੇ ਇਹ ਰੋਟੀ ਉਹਨੇ ਖਾਧੀ, ਉਸ ਤੋਂ ਬਾਅਦ ਆਪਾਂ ਖਾਧੀ। ਆਪਾਂ ਦਹੀਂ ਲਿਆ ਸੀ ਨਮਕ ਵਾਲਾ, ਮਿਰਚ ਤੇ ਨਮਕ, ਕਾਲੀ ਮਿਰਚ ਪਾ ਕੇ, ਤੇ ਨਾਲ ਲੱਸੀ ਸੀ, ਨਾਲ ਆਪਣਾ ਮੱਖਣ ਵਗੈਰਾ ਲੈ ਲਿਆ ਸੀ ਤੇ ਜਸਨੂਰ ਨੂੰ ਵੀ ਮੱਖਣ ਤੇ ਮਿੱਠਾ ਦਹੀਂ ਦੇਤਾ ਸੀ। ਉਸ ਤੋਂ ਬਾਅਦ ਸਾਰਿਆਂ ਨੇ ਰੱਜ ਕੇ ਰੋਟੀਆਂ ਖਾਧੀਆਂ, ਆਪਾਂ ਲਈਆਂ ਆਪਣੀਆਂ ਕੁਰਕਰੀਆਂ ਜਿਹੀਆਂ ਰੋਟੀਆਂ। ਤੇ ਕਾਫੀ ਦਿਨਾਂ ਦਾ ਵਲੌਗ ਪਿਆ ਸੀ, ਐਡਿਟ ਨਹੀਂ ਸੀ ਹੋ ਰਿਹਾ, ਤੇ ਮੈਂ ਕਿਹਾ ਚਲੋ ਜੀ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂ। ਤੇ ਵੀਡੀਓ ਕਿਵੇਂ ਦੀ ਲੱਗੀ ਦੱਸਿਓ ਜ਼ਰੂਰ। ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਮੀਂਹ ਆ ਗਿਆ ਸੀ, ਮੀਂਹ ਨੇ ਵੀ ਪੂਰੀ ਅੱਜ ਹੱਦ ਲਾਤੀ ਸੀ। ਅੱਜ ਮੈਂ ਪਹਿਲੀ ਵਾਰ ਦੇਖਿਆ ਵੀ ਰੱਖੜੀ ਵਾਲੇ ਦਿਨ ਇੰਨਾ ਜ਼ਿਆਦਾ ਮੀਂਹ ਪਿਆ। ਤੇ ਚਲੋ ਜੀ ਮਿਲਦੇ ਹਾਂ ਅਗਲੇ ਵਲੌਗ 'ਚ, till then bye bye, thank you ਜੀ। ਬਹੁਤ ਵਧੀਆ ਵਧੀਆ ਵੀਡੀਓਜ਼ ਹੁਣ ਡੇਲੀ ਰੂਟੀਨ 'ਚ ਸ਼ੇਅਰ ਕਰਾਂਗੇ ਤੇ ਜ਼ਰੂਰ ਸਪੋਰਟ ਕਰਿਓ, ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.